ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ ਅਤੇ ਖਾਸ ਕਰਕੇ ਆਈਕੋਨਿਕ ਹਲਕਾ, ਜਿਸ ਉੱਤੇ ਪੰਜਾਬ ਦੇ ਸਾਰੇ ਸਿਆਸੀ ਲੋਕਾਂ ਦੀਆਂ ਅਤੇ ਹਰੇਕ ਸੱਥ ਦੇ ਵਿੱਚ ਗੱਲ ਹੋ ਰਹੀ ਹੈ ਹਲਕਾ ਗਿੱਦੜਬਾਹਾ ਦੀ। ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ, ਯਾਨੀ ਕਿ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ। ਇੱਥੋਂ ਦੇ ਮੌਜੂਦਾ ਵਿਧਾਇਕ ਜਿਹੜੇ ਨੇ ਐਮਪੀ ਬਣ ਚੁੱਕੇ ਨੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਮੀਤ ਹੇਰ ਹੋਵੇ, ਚਾਹੇ ਸਾਂਸਦ ਹੋਵੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ, ਉਧਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਤੋਂ। ਚਾਰਾਂ ਐਮਪੀਆਂ ਵੱਲੋਂ ਵੀ ਜ਼ੋਰ ਲਗਾਇਆ ਜਾ ਰਿਹਾ ਹੈ। ਇਹਨਾਂ ਹਲਕਿਆਂ ਦੇ ਵਿੱਚੋਂ ਸਭ ਦੇ ਮੂੰਹ ਤੇ ਜਿਹੜੀ ਸੀਟ ਚੜ੍ਹੀ ਹੋਈ ਹੈ ਉਹ ਹੈ ਗਿੱਦੜਬਾਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਗਿੱਦੜਬਾਹਾ ਦੇ ਵਿੱਚ ਵੀ ਉਮੀਦਵਾਰ ਨਹੀਂ ਉਤਾਰਿਆ, ਬਾਕੀ ਸੀਟਾਂ ਦੇ ਵਿੱਚ ਵੀ ਅਤੇ ਖਾਸ ਕਰਕੇ ਗਿੱਦੜਬਾਹਾ ਦੇ ਵਿੱਚ ਵੀ, ਕਿਉਂਕਿ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਵੱਲੋਂ ਮਨਪ੍ਰੀਤ ਬਾਦਲ ਮਨਪ੍ਰੀਤ ਬਾਦਲ ਵੀਹ ਸਾਲਾਂ ਬਾਅਦ ਫਿਰ ਦੁਬਾਰਾ ਗਿੱਦੜਬਾਹਾ ਦੀ ਧਰਤੀ ਤੇ ਆਏ ਨੇ। ਗਿੱਦੜਬਾਹਾ ਦੀ ਧਰਤੀ ਨੇ ਪੰਜਾਬ ਨੂੰ ਚੋਟੀ ਦੇ, ਜਿਨ੍ਹਾਂ ਦੀ ਕਦੇ ਤੂਤੀ ਬੋਲਦੀ ਸੀ, ਉਹ ਸਿਆਸਤਦਾਨ ਦਿੱਤੇ ਨੇ। ਬਾਦਲ ਦੀ ਗੱਲ ਕਰੀਏ, ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਇਧਰ ਰਾਜਾ ਵੜਿੰਗ ਦੀ ਗੱਲ ਕਰ ਲਈਏ, ਇਧਰ ਡਿੰਪੀ ਢਿੱਲੋਂ ਦੀ ਗੱਲ ਕਰ ਲਈਏ, ਭਾਵੇਂ ਉਹ ਦੋ ਵਿਧਾਨ ਸਭਾ ਦੀਆਂ ਚੋਣਾਂ ਲਗਾਤਾਰ ਹਾਰੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਗਏ ਡਿੰਪੀ ਢਿੱਲੋਂ ਨੇ ਸੋਚਿਆ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਅੱਧੀ ਕੁ ਮੇਰੇ ਮਗਰ ਆਵੇਗੀ, ਕਿਉਂਕਿ ਬਾਰਾਂ ਸੌ ਦੇ ਸਭ ਤੋਂ ਛੋਟੇ ਫਰਕ ਨਾਲ ਹਾਰੇ, ਥੋੜ੍ਹੇ ਜਿਹੇ ਫਰਕ ਨਾਲ ਹਾਰੇ ਸੀ ਡਿੰਪੀ ਢਿੱਲੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਰਾਜਾ ਵੜਿੰਗ ਜੋ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਹਲਕਾ ਲੁਧਿਆਣਾ ਤੋਂ ਨੇ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ Amrita Warring, ਡਿੰਪੀ ਢਿੱਲੋਂ ਅਤੇ ਮਨਪ੍ਰੀਤ ਬਾਦਲ ਮਨਪ੍ਰੀਤ ਬਾਦਲ ਹੁਣ ਗੇਮ ਤੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਨਪ੍ਰੀਤ ਬਾਦਲ ਦਾ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਹੁਣ ਕੀਤਾ ਜਾ ਰਿਹਾ ਹੈ। ਮਨਪ੍ਰੀਤ ਬਾਦਲ ਹੁਣ ਭੱਜਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਗੱਲ ਨਹੀਂ ਕਰਨੀ ਆ ਰਹੀ। ਪੰਜਾਬ ਦੇ ਕਿਸਾਨ ਕਹਿੰਦੇ ਨੇ ਕਿ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ, ਤੁਸੀਂ ਮੋਟਰਾਂ ਦੀ ਗੱਲ ਕਰਦੇ ਹੋ, ਤੁਸੀਂ ਸੋਲਰ ਸਿਸਟਮ ਦੀ ਗੱਲ ਕਰਦੇ ਹੋ, ਭਾਈ ਜੇ ਸਾਡੇ ਕੋਲ ਜ਼ਮੀਨਾਂ ਨਹੀਂ ਰਹੀਆਂ, ਅਸੀਂ ਆਪਣੇ ਸਿਰ ਤੇ ਸੋਲਰ ਸਿਸਟਮ ਲਾ ਕੇ ਘੁੰਮਾਂਗੇ। ਸਾਨੂੰ ਪਹਿਲਾਂ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ। ਜ਼ਮੀਨਾਂ ਦਾ ਐਕਵਾਇਰ ਕਰਨ ਲੱਗੀ ਹੋਈ ਹੈ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅਡਾਨੀ ਅੰਬਾਨੀ। ਇੱਧਰ ਡਿੰਪੀ ਢਿੱਲੋਂ ਜਿਹੜੇ ਨੇ, ਉਹਨਾਂ ਨੇ ਅੱਡੀ ਚੋਟੀ ਦਾ ਪੂਰ ਜੋਰਾ ਜ਼ੋਰ ਲਾਇਆ ਹੋਇਆ ਹੈ। ਜੇ ਗੱਲ ਕਰੀਏ ਪ੍ਰਿਤਪਾਲ ਸ਼ਰਮਾ ਦੀ, ਪ੍ਰਿਤਪਾਲ ਸ਼ਰਮਾ ਵੀ ਭਾਰਤੀ ਜਨਤਾ ਪਾਰਟੀ ਵਿੱਚ ਗਿਆ ਚਲੇ, ਉਹਨਾਂ ਮਗਰ ਵੋਟ ਹੈ ਜਾਂ ਨਹੀਂ ਹੈ ਇਹ ਤਾਂ ਰੱਬ ਹੀ ਜਾਣਦਾ, ਲੇਕਿਨ Amrita Warring ਦੇ ਪਿੱਛੇ ਵੋਟ ਹੈ। Amrita Warring ਦੇ ਪਿੱਛੇ ਹੈ ਰਾਜਾ ਵੜਿੰਗ। ਰਾਜਾ ਵੜਿੰਗ ਦੇ ਪਿੱਛੇ ਹੈ ਸਾਰੀ ਕਾਂਗਰਸ ਦੀ ਧਾਕੜ ਟੀਮ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ। ਯਾਨੀ ਕਿ ਧਾਕੜ ਟੀਮ ਜੇ ਹੈ ਉਹ ਹੈ ਰਾਜਾ ਵੜਿੰਗ ਅਤੇ ਰਾਜਾ ਵੜਿੰਗ ਦੀ ਧਰਮ ਪਤਨੀ Amrita Warring ਦੀ। ਇੱਧਰ ਡਿੰਪੀ ਢਿੱਲੋਂ ਦੇ ਨਾਲ ਕੋਈ ਖੜ੍ਹ ਹੀ ਨਹੀਂ ਰਿਹਾ, ਚਾਹੇ ਸਾਰਿਆਂ ਹਲਕਿਆਂ ਦੇ ਵਿੱਚੋਂ ਐਮਐਲਏ ਵੀ ਗੇੜਾ ਮਾਰ ਆਏ ਨੇ, ਮੰਤਰੀ ਵੀ ਗੇੜਾ ਮਾਰ ਆਏ ਨੇ। ਉਧਰ ਅਰਵਿੰਦ ਕੇਜਰੀਵਾਲ ਵੀ ਨੇ ਵੀ ਪ੍ਰਚਾਰ ਕੀਤਾ ਹੈ, ਉਧਰ ਸੂਬੇ ਦੇ ਮੁੱਖ ਮੰਤਰੀ ਨੇ ਦੂਜੀ ਵਾਰ ਪ੍ਰਚਾਰ ਕੀਤਾ ਹੈ। ਪਹਿਲਾਂ ਤਾਂ ਦੱਸਿਆ ਜਾ ਰਿਹਾ ਸੀ ਕਿ ਪ੍ਰਚਾਰ ਨਹੀਂ ਕੀਤਾ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਹੁਣ ਜਿਹੜੀ ਵੱਡੀ ਖਬਰ ਆ ਰਹੀ ਹੈ, ਉਲਟ ਫੇਰ ਕਿੱਥੇ ਹੋਵੇਗਾ? ਦੋ ਦਿਨ ਪਹਿਲਾਂ ਖਬਰ ਆਈ ਸੀ ਕਿ ਦਸ ਹਜ਼ਾਰ ਦੇ ਵੋਟਾਂ ਦੇ ਨਾਲ ਵੱਡੇ ਫਰਕ ਦੇ ਨਾਲ ਹਾਰੇਗੀ Amrita Warring ਡਿੰਪੀ ਢਿੱਲੋਂ ਦੇ ਕੋਲੋਂ। ਡਿੰਪੀ ਢਿੱਲੋਂ ਦੇ ਤੇ ਆਪ ਦੇ ਤੋਤੇ ਉੱਡੇ ਹੋਏ ਨੇ। ਉਹ ਕਹਿੰਦਾ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਖਾ ਕੇ ਰਾ ਸੌਣਾ ਪੈਂਦਾ ਕਿ ਮੇਰਾ ਕੀ ਬਣੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦੇ ਨਾਲ ਵੀ ਗੱਦਾਰੀ ਕੀਤੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਅਨਲੱਕਲੀ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਮੀਦ ਉਮੀਦਵਾਰ ਜਿਹੜੇ ਨਹੀਂ ਉਤਾਰੇ। ਤੇ ਪੰਜਾਬ ਦੇ ਲੋਕੋ, ਗੱਲ ਕਰਦੇ ਹਾਂ ਕਿ ਪੰਜਾਬੀਓ, ਜਿਹੜੀ ਹਲਕਾ ਗਿੱਦੜਬਾਹਾ ਹੈ ਉਹਦੇ ਵਿੱਚ ਮਨਪ੍ਰੀਤ ਬਾਦਲ ਬਾਹਰ ਹੋ ਗਏ ਨੇ। ਹੁਣ ਗੇਮ ਰਹਿ ਗਈ ਹੈ Amrita Warring ਅਤੇ ਡਿੰਪੀ ਢਿੱਲੋਂ ਦੀ। ਦਸ ਹਜ਼ਾਰ ਦੇ ਵੋਟਾਂ ਦੇ ਨਾਲ ਪਿੱਛੇ ਥੋੜ੍ਹੇ ਜਿਹੇ ਦਿਨਾਂ 'ਚ ਫਰਕ ਦੇ ਨਾਲ ਚੱਲ ਰਹੀ ਸੀ। ਜੇਕਰ ਹੁਣ ਗੱਲ ਕਰੀਏ, ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਇਹਨਾਂ ਨੇ ਕਿਸਾਨਾਂ ਨਾਲ ਧੱਕੇ ਕੀਤੇ ਨੇ ਅਤੇ ਕਿਸਾਨਾਂ ਦੀ ਫਸਲ ਦੀ ਖਰੀਦ ਝੋਨਿਆਂ ਦੇ ਵਿੱਚ ਝੋਨੇ ਦੀ ਨਹੀਂ ਹੋ ਰਹੀ ਦਾਣਿਆਂ ਦਾਣਾ ਮੰਡੀ ਦੇ ਵਿੱਚ। ਇਸ ਕਰਕੇ ਹੁਣ ਜਿਹੜੇ ਡਿੰਪੀ ਢਿੱਲੋਂ ਨੇ ਉਹਨਾਂ ਦੀ ਵੀ ਹੱਥਾਂ ਪੈਰਾਂ ਨੂੰ ਪੈ ਗਈ ਹੈ, ਭਾਜੜਾਂ ਪੈ ਗਈਆਂ ਨੇ ਵੀ ਭਾਈ ਹੁਣ ਕੰਮ ਤੇ ਹੱਥੋਂ ਗਿਆ। ਕੰਮ ਹੱਥੋਂ ਕਿਹਦੇ ਗਿਆ? ਹੁਣ Amrita Warring ਜਿਹੜੇ ਵਾਅਦੇ ਕਰ ਰਹੇ ਨੇ ਕਿ ਤੁਹਾਨੂੰ ਦਾਣੇ ਵੀ ਦਿਆਂਗੇ ਜੀ, ਤੁਹਾਡੇ ਝੋਨਾ ਵੀ ਚੁਕਾਵਾਂਗੇ ਜੀ ਟਕਾ ਟੱਕ। ਉਹ ਇੱਕ ਗੱਲ ਸਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਵੇਂ ਮਰਜ਼ੀ ਸੀ, ਰਾਜਾ ਵੜਿੰਗ ਨੂੰ ਇਸ ਗੱਲ ਉੱਤੇ ਦੋਸ਼ ਨਹੀਂ ਦੇਣਾ ਚਾਹੀਦਾ। ਪੰਜਾਂ ਸਾਲਾਂ ਦੇ ਵਿੱਚ ਕਿਸਾਨਾਂ ਵੱਲੋਂ ਇਹ ਨਹੀਂ ਧਰਨੇ ਲੱਗੇ ਕਾਂਗਰਸ ਪਾਰਟੀ ਵੇਲੇ ਕਿ ਫਸਲ ਦੀ ਚੁਕਾਈ ਜਾਂ ਫਸਲ ਦੀ ਖਰੀਦ ਨਹੀਂ ਹੋ ਰਹੀ ਦਾਣਿਆਂ ਮੰਡੀ ਦੇ ਵਿੱਚੋਂ। ਇਹ ਧਰ ਇਹ ਗੱਲ ਰਾਜਾ ਵੜਿੰਗ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਬਿਲਕੁਲ ਰਹੀ ਹੈ। ਇਧਰ ਦੂਜੀ ਵਾਰ ਢਾਈਆਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਧਮਾਕਾ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਕਿ ਆਮ ਆਦਮੀ ਪਾਰਟੀ ਦੇ ਝੋਨੇ ਦੀ ਫਸਲ ਦੀ ਚੁਕਾਈ ਦੇ ਖਰੀਦ ਦੇ ਹੱਥ ਖੜ੍ਹੇ ਨੇ। ਉਧਰ ਭਾਰਤੀ ਜਨਤਾ ਪਾਰਟੀ ਸ਼ੈਲਰਾਂ ਵਾਲਿਆਂ ਤੇ ਵੀ ਦਬਾਅ ਪਾ ਰਹੀ ਹੈ। ਇਸ ਲਈ ਡਿੰਪੀ ਢਿੱਲੋਂ ਦਾ ਜਿੱਤਣਾ ਜਿਹੜਾ ਹੁਣ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ ਹੈ, ਦਬਦਬਾ ਵੱਧਦਾ ਜਾ ਰਿਹਾ ਹੈ ਲਾਸਟ ਵਾਲੇ ਦਿਨਾਂ ਦੇ ਵਿੱਚ Amrita Warring ਜੋ ਕਾਂਗਰਸ ਪਾਰਟੀ ਵੱਲੋਂ ਨੇ। ਧੰਨਵਾਦ।